ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨਾਂ ਦੀ ਗੱਲ ਕਰਾਂਗੇ, ਜਨਵਰੀ ਮਹੀਨੇ ਦੀ ਪੈਨਸ਼ਨ ਦੀ ਕੀ ਅਪਡੇਟ ਹੈ ਅਤੇ ਦਸੰਬਰ ਮਹੀਨੇ ਦੀਆਂ ਪੈਨਸ਼ਨਾਂ ਦੇ ਕੁਝ ਸਵਾਲ ਸਾਨੂੰ ਆ ਰਹੇ ਨੇ, ਉਹ ਸਵਾਲਾਂ ਦੇ ਜਵਾਬ ਦਿਆਂਗੇ। ਜੇਕਰ ਗੱਲ ਦਸੰਬਰ ਮਹੀਨੇ ਦੀ ਪੈਨਸ਼ਨ ਦੀ ਕਰਦੇ ਹਾਂ, ਜ਼ਿਲ੍ਹਾ ਲੁਧਿਆਣਾ ਤੋਂ ਸਾਨੂੰ ਕਾਫੀ ਮੈਸੇਜ ਆਏ ਅੱਜ ਅਤੇ ਕਾਫੀ ਸਾਨੂੰ ਪੁੱਛਿਆ ਗਿਆ ਕਿ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਪੈਨਸ਼ਨਾਂ ਹਾਲੇ ਕੁਛ ਲਾਭਪਾਤਰੀਆਂ ਨੂੰ ਆਈਆਂ ਨਹੀਂ ਹੈ। ਇੱਥੇ ਇਹ ਗੱਲ ਕਲੀਅਰ ਕਰ ਦਈਏ ਕਿਉਂਕਿ ਸਾਡੀ ਵੀ ਜਿਹੜੀ ਡੀ ਐਸ ਐਸ ਓ ਦਫ਼ਤਰ ਵਿੱਚ ਜੋ ਸਾਨੂੰ ਅਪਡੇਟ ਮਿਲੀ ਆ, ਸਾਡੀ ਗੱਲਬਾਤ ਹੋਈ ਆ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਕੱਲ੍ਹ ਜਿਹੜੀ ਆ ਪੈਨਸ਼ਨ ਜਾਰੀ ਹੋ ਗਈ ਸੀ ਚਾਰ ਜਨਵਰੀ ਦੀ ਤਰੀਕ ਦੇ ਵਿੱਚ। ਕੱਲ੍ਹ ਐਤਵਾਰ ਦਾ ਦਿਨ ਸੀ, ਵਰਕਿੰਗ ਡੇ ਨਹੀਂ ਸੀ, ਪਰ ਫਿਰ ਵੀ ਕੱਲ੍ਹ ਪੈਨਸ਼ਨ ਇੱਥੇ ਪਾ ਦਿੱਤੀ ਗਈ ਸੀ। ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਹੋਰ ਵੀ ਪੈਨਸ਼ਨਾਂ ਜਿਹੜੀਆਂ ਪਾਈਆਂ ਗਈਆਂ ਸੀ। ਹੈਂਡੀਕੈਪ ਪੈਨਸ਼ਨ ਯਾਨੀ ਕਿ ਦਿਵਿਆਂਗ ਅਤੇ ਜਿਹੜੀਆਂ ਭੈਣਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਇਹ ਦੋਨਾਂ ਪੈਨਸ਼ਨਾਂ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਜਾਰੀ ਹੋ ਚੁੱਕੀਆਂ ਨੇ ਅਤੇ ਇੱਥੇ budhapa pension ਹਾਲੇ ਜਾਰੀ ਨਹੀਂ ਹੋਈ ਹੈ। ਲੁਧਿਆਣਾ ਦੇ ਕੁਝ ਹਲਕਿਆਂ ਦੇ ਵਿੱਚ, ਸਾਹਨੇਵਾਲ ਹੋ ਗਿਆ, ਇੱਧਰ ਗੁਹਾੜੀ ਸਾਈਡ ਔਰ ਇੱਕ ਦੋ ਹੋਰ ਹਲਕੇ ਨੇ, ਰਾਏਕੋਟ, ਹਲਵਾਰਾ, ਡੇਹਲੋਂ, ਇਹਨਾਂ ਖੇਤਰਾਂ ਵੱਲ ਹਾਲੇ budhapa pension ਜਾਰੀ ਨਹੀਂ ਹੋਈ ਹੈ। ਕੁਝ ਹੈਂਡੀਕੈਪ ਭੈਣ ਭਰਾਵਾਂ ਨੂੰ ਵੀ ਇੱਥੇ ਮੈਸੇਜ ਹਾਲੇ ਨਹੀਂ ਆਈ ਆ, ਉਹਨਾਂ ਦੀ ਪੈਨਸ਼ਨ ਹਾਲੇ ਨਹੀਂ ਜੁੜੀ ਹੈ। ਅਗਲੇ ਚੌਵੀ ਜਾਂ ਫਿਰ ਅਗਲੇ ਅਠਤਾਲੀ ਘੰਟੇ, ਇੱਕ ਦੋ ਦਿਨ ਤੁਸੀਂ ਇੰਤਜ਼ਾਰ ਕਰ ਲਓ, ਤੁਹਾਡੀ ਪੈਨਸ਼ਨ ਹੈ ਜਿਹੜੀ ਜਾਰੀ ਹੋ ਜਾਏਗੀ। ਇਹ ਸਾਨੂੰ ਜਿਹੜੀ ਅਪਡੇਟ ਦਿੱਤੀ ਗਈ ਹੈ ਡੀ ਐਸ ਐਸ ਓ ਦਫ਼ਤਰ ਵੱਲੋਂ ਕਿ ਜਲਦ ਜਿਹੜੀ ਹੈ budhapa ਪੈਨਸ਼ਨਾਂ ਵੀ ਔਰ ਜਿਹੜੇ ਅੱਗੇ ਜਿਹੜੀਆਂ ਪੈਨਸ਼ਨਾਂ ਜਿਹੜੀਆਂ ਨਹੀਂ ਪਈਆਂ ਉਹ ਵੀ ਪੈ ਜਾਣਗੀਆਂ, ਕਿਉਂਕਿ ਪੈਨਸ਼ਨ ਜਿਹੜੀ ਆ ਰਿਲੀਜ਼ ਕਰ ਦਿੱਤੀ ਗਈ ਹੈ ਲਗਭਗ ਸਾਰੇ ਲਾਭਪਾਤਰੀਆਂ ਨੂੰ। ਕਈ ਵਾਰ ਟੈਕਨੀਕਲ ਇਸ਼ੂ ਵੀ ਹੁੰਦੇ ਨੇ, ਇਸ ਕਰਕੇ ਪੈਨਸ਼ਨ ਜਿਹੜੀ ਹੈ ਲੇਟ ਹੋ ਜਾਂਦੀ ਹੈ। ਸੋ ਇੱਕ ਦੋ ਦਿਨਾਂ ਤੱਕ ਤੁਹਾਡੀ ਪੈਨਸ਼ਨ ਜਾਰੀ ਹੋ ਜਾਏਗੀ। ਖਾਸ ਕਰ ਅਸੀਂ ਜ਼ਿਲ੍ਹਾ ਲੁਧਿਆਣਾ ਦੇ budhapa pension ਧਾਰਕਾਂ ਨੂੰ ਕਹਿਣਾ ਚਾਹਾਂਗੇ, ਕਿਉਂਕਿ ਉਹ ਧੱਕੇ ਖਾ ਰਹੇ ਨੇ ਬੈਂਕਾਂ 'ਤੇ ਅਤੇ ਬੈਂਕਾਂ ਦੇ ਵਿੱਚ ਉਹਨਾਂ ਨੂੰ ਜਵਾਬ ਮਿਲ ਰਿਹਾ ਕਿ ਤੁਹਾਡੀ ਪੈਨਸ਼ਨ ਜਿਹੜੀ ਹਾਲੇ ਨਹੀਂ ਆਈ ਹੈ। ਸੋ ਇਹ ਗੱਲ ਸੱਚ ਹੈ ਜੀ, ਪੈਨਸ਼ਨ ਹਾਲੇ ਨਹੀਂ ਆਈ ਹੈ। ਅੱਜ ਸ਼ਾਮ ਛੇ ਵਜੇ ਤੱਕ, ਪੰਜ ਜਨਵਰੀ ਸੋਮਵਾਰ ਦੀ ਅਪਡੇਟ ਤੁਹਾਨੂੰ ਦੇ ਰਹੇ ਹਾਂ। ਕੱਲ੍ਹ ਤੱਕ ਦਾ ਜਾਂ ਫਿਰ ਤੁਸੀਂ ਪਰਸੋਂ ਤੱਕ ਦਾ ਇੰਤਜ਼ਾਰ ਕਰ ਲਓ ਅਤੇ ਤੁਹਾਡੀ ਪੈਨਸ਼ਨ ਹੈ ਜਿਹੜੀ ਉਹ ਤੁਹਾਡੇ ਖਾਤੇ ਜਿਹੜੀ ਆ ਪਾ ਦਿੱਤੀ ਜਾਵੇਗੀ। budhapa pension ਧਾਰਕਾਂ ਨੂੰ ਸਪੈਸ਼ਲੀ ਅਸੀਂ ਇਹ ਗੱਲ ਕਹਿ ਰਹੇ ਹਾਂ। ਇਕੱਲਾ ਜ਼ਿਲ੍ਹਾ ਲੁਧਿਆਣਾ ਨਹੀਂ, ਸਾਨੂੰ ਕੁਝ ਪਟਿਆਲੇ ਦੇ ਹਲਕਿਆਂ ਤੋਂ ਵੀ ਕੁਝ ਰਿਪੋਰਟਾਂ ਮਿਲ ਰਹੀਆਂ ਨੇ ਅਤੇ ਕੁਝ ਸੰਗਰੂਰ ਅਤੇ ਮਾਨਸਾ ਜ਼ਿਲ੍ਹੇ ਤੋਂ ਵੀ, ਅਤੇ ਇਹਦੇ ਵਿੱਚ ਇੱਕ ਹੋਰ ਜ਼ਿਲ੍ਹਾ ਐਡ ਕਰ ਦਿੰਦੇ ਹਾਂ, ਸ੍ਰੀ ਤਰਨਤਾਰਨ ਸਾਹਿਬ, ਉੱਥੋਂ ਵੀ ਸਾਨੂੰ ਕੁਛ ਜਿਹੜੇ ਸਵਾਲ ਆਏ ਕਿ ਉੱਥੇ ਵੀ ਹਾਲੇ budhapa pension ਅਤੇ ਕੁਝ ਭੈਣਾਂ ਦੀਆਂ ਵਿਧਵਾ ਪੈਨਸ਼ਨਾਂ ਹਾਲੇ ਜਾਰੀ ਨਹੀਂ ਹੋਈਆਂ, ਜਿਨ੍ਹਾਂ ਦੀ ਵਿਡੋ ਪੈਨਸ਼ਨਾਂ ਲੱਗੀਆਂ ਹੋਈਆਂ। ਇੱਥੇ ਵੀ ਅਸੀਂ ਇਹੀ ਸਾਡਾ ਕਹਿਣਾ ਹੈ ਕਿ ਅਗਲੇ ਇੱਕ ਦੋ ਦਿਨ ਤੁਸੀਂ ਇੰਤਜ਼ਾਰ ਕਰ ਲਓ, ਕਿਉਂਕਿ ਪੈਨਸ਼ਨਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਰਿਲੀਜ਼ ਹੋ ਚੁੱਕੀਆਂ ਨੇ, ਭਾਵੇਂ ਉਹ ਪਟਿਆਲਾ ਜ਼ਿਲ੍ਹਾ ਹੈ, ਮਾਨਸਾ ਜ਼ਿਲ੍ਹਾ, ਸੰਗਰੂਰ ਹੈ, ਸ੍ਰੀ ਤਰਨਤਾਰਨ ਸਾਹਿਬ ਹੈ, ਇਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਪੈਨਸ਼ਨਾਂ ਜਿਹੜੀਆਂ ਨੇ ਪਿੱਛੋਂ ਪਾ ਦਿੱਤੀਆਂ ਗਈਆਂ ਨੇ। ਅਤੇ ਕੁਝ ਜਣੇ ਕੁਝ ਹਲਕਿਆਂ ਦੇ ਵਿੱਚ ਹੋ ਸਕਦਾ ਪੈਨਸ਼ਨ ਹਾਲੇ ਜਾਰੀ ਨਾ ਕੀਤੀ ਗਈ ਹੋਵੇ, budhapa ਪੈਨਸ਼ਨਾਂ ਜਾਂ ਫਿਰ ਵਿਧਵਾ ਪੈਨਸ਼ਨਾਂ, ਉਹ ਵੀ ਪੈ ਜਾਣਗੀਆਂ ਅਗਲੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਅਤੇ ਪੈਨਸ਼ਨਾਂ ਲਗਭਗ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਆ ਜਾਣਗੀਆਂ। ਜੇਕਰ ਤੁਹਾਡੇ ਹੋਰ ਕੋਈ ਕੁਐਸਚਨ ਸਵਾਲ ਨੇ, ਜਿਹੜੇ ਹਲਕੇ ਦੇ ਵਿੱਚੋਂ ਤੁਸੀਂ ਹੋ, ਤੁਹਾਡੀ ਜੇਕਰ ਜੇਕਰ ਪੈਨਸ਼ਨ ਨਹੀਂ ਆਈ ਹੈ, ਤੁਸੀਂ ਆਪਣਾ ਹਲਕਾ ਦੱਸਣਾ ਨਾਲ, ਤਾਂ ਫਿਰ ਅਸੀਂ ਤੁਹਾਨੂੰ ਰਿਪੋਰਟ ਹੈ ਜਿਹੜੀ ਬਿਲਕੁਲ ਦਰੁਸਤ ਕਰਕੇ ਤੁਹਾਨੂੰ ਦਿਆਂਗੇ। ਤੁਸੀਂ ਕਮੈਂਟ ਦੇ ਵਿੱਚ ਸਾਨੂੰ ਪੁੱਛ ਸਕਦੇ ਹੋ। ਸੋ ਇਹ ਤਾਂ ਹੈ ਜੀ ਸਾਰੀ ਗੱਲਬਾਤ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜੋ ਹਾਲੇ ਪੈਨਸ਼ਨ ਇੱਥੇ ਨਹੀਂ ਆਈ ਹੈ। ਲੁਧਿਆਣੇ ਦੇ ਵਿੱਚ ਪੈ ਜਾਏਗੀ, ਜਦੋਂ ਪਏਗੀ ਸਾਨੂੰ ਅਪਡੇਟ ਮਿਲੇਗੀ, ਉਸੇ ਵੇਲੇ ਤੁਹਾਨੂੰ ਜਿਹੜੀ ਹੈ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ ਅਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਸਾਨੂੰ ਜਦੋਂ ਅਪਡੇਟ ਮਿਲੇਗੀ ਤੁਹਾਡੇ ਨਾਲ ਜਿਹੜੀ ਆ ਸਾਂਝੀ ਕਰਾਂਗੇ।
ਜੇਕਰ ਜਨਵਰੀ ਪੈਨਸ਼ਨ ਦੀ ਗੱਲ ਕਰੀਏ, ਦਸੰਬਰ ਮਹੀਨੇ ਦੀ ਸਾਨੂੰ ਆਸ ਹੈ ਤੁਸੀਂ ਸਮਝ ਗਏ ਹੋਵੋਗੇ ਕਿ ਦਸੰਬਰ ਮਹੀਨੇ ਦੀਆਂ ਪੈਨਸ਼ਨਾਂ ਕਿੱਥੇ ਕਿੱਥੇ ਹਾਲੇ ਕੁਝ ਹਲਕਿਆਂ ਦੇ ਵਿੱਚ ਨਹੀਂ ਜਾਰੀ ਹੋਈਆਂ ਅਤੇ ਉੱਥੇ ਵੀ ਹੋ ਜਾਣਗੀਆਂ। ਵੈਸੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਨੇ ਪੰਦਰਾਂ ਸੌ ਰੁਪਈਏ ਦੇ ਹਿਸਾਬ ਨਾਲ ਜਾਰੀ ਕੀਤੀਆਂ ਜਾ ਚੁੱਕੀਆਂ ਨੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ। ਜਨਵਰੀ ਦੀ ਗੱਲ ਕਰੀਏ ਜੀ, ਅੱਜ ਪੰਜ ਜਨਵਰੀ ਦਿਨ ਸੋਮਵਾਰ ਸ਼ਾਮ ਛੇ ਵਜੇ ਤੱਕ, ਕਿਉਂਕਿ ਹਾਲੇ ਦਸੰਬਰ ਦਾ ਕੰਮ ਮੁੱਕਿਆ ਨਹੀਂ ਪੈਨਸ਼ਨ ਦਾ, ਅਤੇ ਜਨਵਰੀ ਮਹੀਨੇ ਦੀ ਤੁਹਾਨੂੰ ਅਪਡੇਟ ਅਸੀਂ ਰੈਗੂਲਰ ਦਿਆਂਗੇ ਜ਼ਰੂਰ, ਪਰ ਹਾਲੇ ਇਹ ਕੰਮ ਥੋੜ੍ਹਾ ਲੰਮਾ ਖਿੱਚੇਗਾ ਕਿਉਂਕਿ ਪੈਨਸ਼ਨ ਹਾਲੇ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ ਦਸੰਬਰ ਮਹੀਨੇ ਦੀ। ਸਾਡਾ ਕੰਮ ਤੁਹਾਨੂੰ ਅਪਡੇਟ ਦੇਣਾ ਅਤੇ ਫਿਲਹਾਲ ਜਨਵਰੀ ਮਹੀਨੇ ਦੀ ਪੈਨਸ਼ਨ ਦੀ ਕੋਈ ਅਪਡੇਟ ਅੱਜ ਦੀ ਤਰੀਕ ਤੱਕ ਨਹੀਂ ਹੈ। ਜੇਕਰ ਅਸੀਂ ਵੀ ਅੱਗੇ ਪੁੱਛਦੇ ਹਾਂ ਡੀ ਐਸ ਐਸ ਦਫ਼ਤਰ ਵਿੱਚ, ਤਾਂ ਉਹਨਾਂ ਵੱਲੋਂ ਇਹੀ ਕਿਹਾ ਜਾਂਦਾ ਕਿ ਹਾਲੇ ਕੰਮ ਜਿਹੜਾ ਆ ਦਸੰਬਰ ਮਹੀਨੇ ਦੇ ਆ ਪੈਨਸ਼ਨਾਂ ਦਾ ਕੰਮ ਚੱਲ ਰਿਹਾ ਅਤੇ ਪੈਨਸ਼ਨਾਂ ਹਾਲੇ ਰਿਲੀਜ਼ ਕੀਤੀਆਂ ਜਾ ਰਹੀਆਂ ਨੇ, ਸੋ ਜਨਵਰੀ ਮਹੀਨੇ ਦੀ ਹਾਲੇ ਕੰਮ ਥੋੜ੍ਹਾ ਲੰਮਾ ਜਾ ਸਕਦਾ ਹੈ। ਫਿਲਹਾਲ ਅਸੀਂ ਤੁਹਾਨੂੰ ਲਾਈਵ ਜ਼ਰੂਰ ਅਪਡੇਟ ਦਿਆਂਗੇ ਰੋਜ਼ਾਨਾ ਤੌਰ 'ਤੇ, ਅਤੇ ਅੱਜ ਦੀ ਤਰੀਕ ਤੱਕ ਜਨਵਰੀ ਮਹੀਨੇ ਦੀ ਪੈਨਸ਼ਨ ਫਿਲਹਾਲ ਕੋਈ ਅਪਡੇਟ ਨਹੀਂ ਹੈ। ਦਸੰਬਰ ਮਹੀਨੇ ਦੀਆਂ ਪੈਨਸ਼ਨਾਂ ਦੇ ਜੇਕਰ ਤੁਹਾਡੇ ਪੈਨਸ਼ਨ ਹਾਲੇ ਨਹੀਂ ਜਾਰੀ ਹੋਈ ਹੈ, ਕਮੈਂਟ ਦੇ ਵਿੱਚ ਆਪਣਾ ਨਾਮ, ਆਪਣੇ ਹਲਕੇ ਦਾ ਨਾਮ ਜ਼ਰੂਰ ਦੱਸਣਾ ਅਤੇ ਅਸੀਂ ਤੁਹਾਨੂੰ ਜਿਹੜਾ ਆ ਕਨਫਰਮ ਕਰਕੇ ਜਿਹੜਾ ਆ ਤੁਹਾਡੇ ਹਲਕੇ ਬਾਰੇ ਤੁਹਾਨੂੰ ਰਿਪੋਰਟ ਜਿਹੜੀ ਆ ਦਿਆਂਗੇ। ਤੁਹਾਡੇ ਪੈਨਸ਼ਨ ਜਿਹੜੀ ਆ ਫਿਰ ਤੁਹਾਡੇ ਖਾਤੇ ਦੇ ਵਿੱਚ ਐਡ ਹੋ ਜਾਏਗੀ। ਧੰਨਵਾਦ।